ਅੱਜ ਤਾਂ ਉਹਨੂੰ ਦੇਖਾਂਗੇ ਪਾ ਕੇ ਜੇ ਬਣੀ ਵੀ ਦਿਖਾ ਦੇ ਉਹਨੇ।
ਘਿਓ ਦਾ ਹੀ ਲਾ ਦਾਂ ਤੜਕਾ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਅੱਜ ਦਿਨ ਹੈਗਾ ਮੰਗਲਵਾਰ ਦਾ, ਤਰੀਕ ਸੱਤ ਤੇ ਟਾਈਮ ਹੋ ਗਿਆ ਸ਼ਾਮ ਦਾ। ਅੱਜ ਪੂਰੇ ਦਿਨ ਦੀ ਆਪਾਂ ਵੀਡੀਓ ਨਹੀਂ ਬਣਾਈ ਤੇ ਹੁਣ ਚੱਕਿਆ ਫੋਨ ਤੇ ਹੁਣ ਆਪਾਂ ਵੀਡੀਓ ਬਣਾਉਣ ਲੱਗੇ ਆ ਤੇ ਨਾਲੇ ਸ਼ਾਮ ਵਾਲੇ ਕੰਮ ਧੰਦੇ ਕਰਨ ਲੱਗੇ ਆ। ਸਵੇਰੇ ਬੱਦਲ ਵਾਲੀ ਜੀ ਸੀਗੀ ਤੇ ਜਲਦੀ ਜਲਦੀ ਕੰਮ ਨਿਬੇੜਿਆ ਤੇ ਬਸ ਫਿਰ ਥੋੜਾ ਧੁੱਪੇ ਬੈਠ ਗਏ। ਤੇ ਹੁਣ ਆਪਣੇ ਦਿਖਾਉਂਦੇ ਆ ਤੁਹਾਨੂੰ, ਭੈਣ ਕੇ ਘਰੇ ਮਿਸਤਰੀ ਲੱਗਾ ਵਾ ਉਧਰ, ਬੀਬੀ ਦੀ ਭਾਣਜੀ ਆ, ਉਹ ਆਏ ਆ ਸਮਾਨ ਆਪਣੇ ਘਰੇ ਰੱਖਣ। ਦਿਖਾਉਂਦੇ ਆਪਾਂ ਤੁਹਾਨੂੰ, ਉਹਨਾਂ ਨੇ ਆਪਣਾ ਕਮਰਾ ਭਰਤਾ। ਧਰਮਾ, ਧਰਮੇ ਦਾ vlog ਬਣ ਗਿਆ। ਧਰਮੇ ਤੇਰਾ ਕਿੱਥੇ ਲਾਤੇ ਮੰਜੇ ਦੂਜੇ? ਚੱਲ ਵਧੀਆ, ਠੀਕ ਆ। ਆ ਰੱਖਤਾ ਭੈਣ ਦਾ ਦਾਜ ਸਾਰਾ ਅੱਜ ਆਪਣੇ ਘਰੇ ਆ ਗਿਆ, ਸਮਾਨ ਰੱਖਤਾ।
ਅੱਗੇ ਕਹਿੰਦੇ ਕਹਿੰਦੇ ਕੁੜੀ ਰੁੱਸ ਕੇ ਗਈ ਕਪੂਰ।
ਆਹੋ, ਵੀ ਅਸੀਂ ਆਪਦੀ ਕੁੜੀ ਆਪਦੇ ਘਰੇ ਲਿਆਂਦੀ ਆ ਹੈ ਫੇਰ। ਤੇ ਆ ਮੰਜੇ ਲਾਤੇ ਆ ਇੱਧਰ।
ਪੇਟੀਆਂ ਦਾ ਸਮਾਨ ਪੇਟੀਆਂ ਦਾ ਵੇਖਾਂਗੇ, ਜੇ ਤਾਂ ਪੇਟੀਆਂ ਉੱਥੇ ਸੈੱਟ ਆ ਗਈਆਂ ਫੇਰ ਤਾਂ ਵੇਖ ਲਾਂਗੇ।
ਤੇ ਹਾਂ,
ਹਜੇ ਉਹ ਉਹ ਜਸਵਿੰਦਰ ਵਾਲੇ ਪੇ ਉਹ ਬੈਠਕ ਵਾਲੇ ਵਿੱਚ ਇੱਕ ਪੇਟੀ, ਸਾਡੀਆਂ ਪੇਟੀਆਂ ਤਿੰਨ, ਇੱਕ ਸੰਦੂਕ ਤਿਆਰ ਆ।
ਪੇਟੀਆਂ ਕਿੰਨੀਆਂ ਤੁਹਾਡੇ? ਅੱਛਾ,
ਹਾਂ, ਦੋ ਪੇਟੀਆਂ ਮੇਰੀਆਂ, ਇੱਕ ਜਸਵਿੰਦਰ ਦੀ ਆ, ਇੱਕ ਸਾਡੀ ਬੀਬੀ ਦਾ ਸੰਦੂਕ।
ਹਾਂ ਹਾਂ,
ਮੈਂ ਤੁਹਾਨੂੰ ਦੱਸਾਂ, ਪੇਟੀਆਂ ਨੂੰ ਤਾਂ ਉੱਥੇ ਜੇ ਤੁਸੀਂ
ਕੁਰਸੀਆਂ ਲੱਗਦੀਆਂ ਇੱਥੇ।
ਹਾਂ ਹਾਂ
ਖਾਲੀਆਂ ਚ ਸੈੱਟ ਸੁੱਟ ਕਰਕੇ ਰੱਖ ਦਿਓ ਤਾਂ ਬਾਹਲਾ ਵਧੀਆ।
ਹਾਂ, ਪਿੱਛੇ ਲਾ ਦੇ, ਪਿੱਛੇ ਲਾ ਦੇ।
ਇਹ ਚੱਕਣ ਥੱਲਣ ਨਾਲ ਵਿੰਗੀਆਂ ਹੋ ਜਾਣੀਆਂ।
ਉੱਤੇ ਰੱਖਦੇ ਨਹੀਂ, ਇੱਧਰ ਥੱਲੇ ਹੀ ਰੱਖਦੇ।
ਇੱਧਰ ਲਾ ਦੇਣਾ ਮਗਰ ਬਾਹਲਾ ਥਾਂ ਕਰੋ ਆਪਣਾ।
ਕੋਈ ਨਹੀਂ, ਬਾਹਲੇ ਥਾਂ ਨੂੰ ਇੱਥੇ ਕਿਹੜਾ ਸੀ, ਇੱਧਰ ਤਾਂ ਵੜਦੇ ਹੀ ਬਹੁਤ ਘੱਟ ਆ। ਇੱਧਰ ਤਾਂ ਬਸ ਆ ਕਰਨ ਦਾ ਜਾਂ ਬੁਲਟ ਖੜਾ ਹੁੰਦਾ ਇੱਥੇ, ਜਾਂ ਬਸ ਆ ਮੰਜੇ ਖੜੇ ਕੀਤੇ ਵੇ ਹੁੰਦੇ ਆ।
ਹੋਰ ਕਿਹੜਾ ਪਿੱਛੇ ਰਹਿ ਗਿਆ
ਬੈਕ ਕੁਰਸੀ ਹੈ।
ਆਏ ਆ ਉਹਨਾਂ ਨੇ ਜਾਣੀ ਹੈ ਤੋਲੀ, ਉਹਨਾਂ ਨੇ ਨਵੇੜ ਹੀ ਦੇਣਾ ਇੱਕ ਦਿਨ ਚ, ਦੋ ਚ ਲਾ ਦੇਣਗੇ ਪੱਥਰ।
ਕਰੇ ਉਹ ਇਹ ਤੇ ਰੱਖ ਦੇ, ਰੱਖ ਦੇ। ਹਾਂ, ਦੋ ਚੌਕੇ ਦੇ ਅਸੀਂ ਇੱਕ ਦਿਨ ਚਲਾ ਦੇਂਗੇ, ਚਾਰ ਜਣੇ ਆ ਜਾਂਦੇ।
ਅੱਛਾ, ਵੱਡੇ ਕਮਰੇ 'ਚ।
ਹਾਂ ਹਾਂ, ਤੇ ਫਿਰ ਇੱਕ ਦਿਨ ਸੁੱਕਣ ਤੇ ਵੀ ਲੱਗੂਗਾ।
ਹਾਂ, ਦੋ ਨਹੀਂ, ਫਿਰ ਦੋ ਦਿਨ ਤੱਕ ਇਹਰਾ ਪੇਟੀਆਂ ਪੂਟੀਆਂ ਉੱਥੇ ਹੀ ਘਰੇ ਕਰ ਲਓਗੇ ਸੈੱਟ।
ਤੇ ਆਏ ਤੁਹਾਡੇ ਨੂੰ ਕਹਿੰਦੇ ਆ ਵੀ ਉੱਤੇ ਆਹ ਖੁਦਾਈ ਦੇ ਮੈਂ ਇਹਨੂੰ ਆਤਾ ਮੈਨੂੰ ਐਂ ਕਿਹਾ, ਮੈਂ ਕਿਹਾ ਕਹਿੰਦਾ ਇਹ ਜ਼ਰੂਰ ਕਰਾਂਗੇ ਹਨਾ।
ਹਾਂ, ਛੱਤ ਸਾਫ਼ ਕਰਾ ਲਓ। ਹਾਂ, ਇਹ ਤਾਂ ਭਲਾ ਇੱਥੋਂ ਹੀ ਲੈ ਲਓ। ਹੈ ਧਰਮੇ, ਬਾਲ ਪੱਟੀ ਦਾ ਗੱਟਾ ਚਾਰ ਸੌ ਦਾ ਇੱਕ, ਤਿੰਨ ਸੌ ਅੱਸੀਆਂ ਦਾ।
ਲਾ ਦਿੰਦੇ ਤਿੰਨ ਸੌ ਅੱਸੀ ਦਾ।
ਹਾਂ,
ਹੂੰ ਹੂੰ।
ਨਹੀਂ ਹੈ ਕਿਹੜੀ ਕੰਪਨੀ
ਥੱਲੇ ਹੀ ਰੱਖ ਦੇ, ਥੱਲੇ ਰੱਖ ਦੇ, ਕੋਈ ਨਹੀਂ।
ਇਹਨੂੰ
ਆ ਮੇਰੇ ਪੰਜ ਕੁਰਸੀਆਂ ਮੈਂ ਤਾਂ ਪੰਜੇ ਦੇ ਕੇ ਵੇਚ
ਚਲ ਗਏ।
ਹੂੰ
ਗਏ ਵੀ ਵੇਚ ਲਈਏ।
ਮਾਲੇ ਦਾ ਆਉਂਦਾ ਚਾਰ ਸੌ ਦਾ ਇੱਕ ਨੰਬਰ ਆ ਉਹ ਜਮਾ।
ਤੇ ਕਹਿੰਦਾ ਕੱਲ ਨੂੰ, ਕਹਿੰਦਾ ਗੱਡੀ ਵਿੱਚ ਸੀ ਨਾਲ ਹੀ, ਕਹਿੰਦਾ ਇਹਨਾਂ ਨੂੰ ਚੁਕਾ ਦੇਣਾ ਸੀਗਾ।
ਉਹ ਉਹਦੇ ਨਾਲ ਕਰਾਇਆ
ਮੈਂ ਕਿਹਾ ਐ ਨਹੀਂ ਮੈਂ ਚੁਕਾਉਣਾ ਕੁਰਸੀਆਂ,
ਹਾਂ,
ਹੈ
ਐ ਥੋੜਾ ਕੋਈ ਚੀਜ਼ ਬਣਾਵਾਂਗੇ।
ਨਹੀਂ ਨਹੀਂ, ਇਹ ਤਾਂ ਊਂ ਤੁਸੀਂ ਇਹ ਤਾਂ ਭਲਾ ਬਣਵਾ ਵੀ ਲਿਓ, ਇਹ ਜਿਹੀਆਂ ਕੁਰਸੀਆਂ ਤਾਂ ਹੁਣ ਮਿਲਦੀਆਂ ਵੀ ਨਹੀਂ।
ਪੇਂਟਰ ਕਿਹੜਾ ਕਰਦਾ ਤੇ ਜੱਸੇ ਤੋਂ ਕਰਾ ਯਾਰ।
ਮਿਲਦੀਆਂ ਨਹੀਂ, ਮਜ਼ਬੂਤ ਬਹੁਤ
ਹਾਂ,
ਉਹ ਮੈਂ ਵੀ ਕਿੱਥੋਂ ਦਾ
ਆ,
ਮੇਰੀਆਂ ਵੀ ਇਹਦੇ ਨਾਲ ਦੀਆਂ ਸੀ ਚਾਰ, ਚਾਰੇ ਵੇਚਤੀਆਂ।
ਕਹਿੰਦਾ ਇੱਕ ਨੰਬਰ ਪੇਂਟਰ ਆ ਉਹ, ਕਹਿੰਦਾ ਉਹ ਤੋਂ ਸਿੱਖਿਆ ਸਾਰੇ।
ਹਾਂ
ਮਜ਼ਬੂਤ ਬਹੁਤ ਆ।
ਉਹ ਵੀ ਜੀਵਨ ਸਿੰਘ ਵਾਲੀ ਗਲੀ ਜਾ ਕੇ ਗੁੱਟ 'ਚ ਆਏ ਨਹੀਂ ਤੂੰ ਮੁੜਦਾ, ਗੁੱਟ 'ਚ ਆ।
ਹਾਂ, ਇਹ ਤਾਂ ਆਪਣੇ ਬੁਣਦੀ ਵੀ ਇੱਥੇ ਕੋਈ।
ਮੈਂ ਤਾਂ ਆਪ ਬੁਣੀ ਇੱਕ ਵਾਰੀ ਕੁਰਸੀ।
ਤੈਨੂੰ ਮੈਂ ਨੰਬਰ ਵੀ ਲੈ ਦੂੰ।
ਆ ਗਿਆ ਪਾਲੀ, ਕਹਿੰਦੇ ਆਹੀ ਪਾਲੀ ਆ ਵੀ ਬੁਣੀ ਆ।
ਨੰਬਰ ਆ ਡੈਡੀ ਕੋਲ ਹੋਣਾ, ਡੈਡੀ ਉਹ ਜੱਸੇ ਦਾ ਨੰਬਰ ਹੈ।
ਹਾਂ
ਆ ਮੇਰੀ ਬੁਣੀ ਹੋਈ ਹੈ ਕੁਰਸੀ ਆਪਦੀ, ਆਪ ਬੁਣੀ ਆ ਮੈਂ।
ਹਾਂ, ਫਿਰ ਮੇਰੀ ਗੱਲ ਸੁਣ, ਫਿਰ ਜੇ ਰੱਖਣੀਆਂ ਆ ਤਾਂ ਚਾਰ ਵਧੀਆ ਬਣਾ ਕੇ ਰੱਖ ਲੈ, ਥੱਲੇ ਉਹ ਲਵਾ ਕੇ ਤੇ ਵਧੀਆ ਰੰਗ ਰੁੰਗ ਕਰਕੇ ਬੁਣ ਲੈ।
ਹਾਂ, ਆਹੋ, ਬੂਟੇ ਜਿਹੇ ਲਈ ਫਿਰਦੇ ਹੁੰਦੇ ਥੱਲੇ,
ਹਾਂ,
ਹਾਂ ਹਾਂ, ਉਹ ਮਿਲ ਹੀ ਜਾਣੇ ਆ।
ਫੇਰ ਉਹ ਕਈ ਵਾਰੀ ਉਦੋਂ ਨੂੰ ਕਿਤੇ ਹੋਰ ਲੱਗਾ ਹੁੰਦਾ ਮੁੰਡਾ।
ਫਿਰ ਥਾਂ ਵਾਲਾ ਰੋਕਦੇ,
ਹੂੰ, ਐ ਤਾਂ ਹੈਗਾ।
ਇੱਕ ਉਹਦਾ ਰਾਮੋਣੇ ਦਾ ਮੁੰਡਾ ਹੁੰਦਾ,
ਉਹ ਦੂਜੀਆਂ ਇਕੱਠੀਆਂ ਹੋ ਜਾਂਦੀਆਂ,
ਹਾਂ।
ਉਹ ਜਿਹੜਾ ਉਹਨਾਂ ਨਾਲ ਗਿਆਨੀ ਹੁੰਦਾ ਸੀਗਾ,
ਇਹ ਇਹ ਥਾਂ ਵਾਲਾ ਰੋਕ ਦਿੰਦੇ।
ਹੂੰ,
ਉਹ ਨਹੀਂ ਹੈਗਾ ਹੁਣ।
ਹੂੰ।
ਆ ਵੀ ਉਹਨੇ ਜੱਸੇ ਨੇ ਕੀਤਾ ਆਹ ਨਾ,
ਸਾਡੇ ਸਾਰੇ ਜੱਸੇ ਨੇ ਕੀਤਾ।
ਕਿਹੜੇ ਜੱਸੇ ਨੇ?
ਉਹ ਮੈਂ ਦੱਸਤਾ ਇਹਨੂੰ ਸਾਰਾ,
ਆ ਜੱਸਾ ਰੰਗ ਵਾਲਾ, ਜੱਸਾ ਰੰਗ ਵਾਲਾ
ਹੈਂ?
ਬਹੁਤ ਵਧੀਆ ਪੇਂਟਰ ਆ ਉਹ।
ਵਾਲ ਪੱਟੀ ਵਧੀਆ ਕਰਦਾ ਉਹ,
ਆ ਵੀ ਜਾਂਦੀ ਇਹ, ਤੁਹਾਡੇ
ਛੱਤ ਸਾਫ਼
ਇੱਕ ਬਾਬੇ ਜਿਹੜਾ
ਹਿਸਾਬ ਦੇ ਨਾਲ ਕਿੰਨੀ
ਕਰਾਉ।
ਸੀ ਉਹ ਤੋਂ ਹੀ ਕਰਾਉਂਦੇ ਆ।
ਕੁ ਵੀ ਉਹ ਚੌਂ ਚੱਕਾਂ ਦੀ ਕਿੰਨੇ ਦੀ?
ਮੇਰੀ ਗੱਲ ਸੁਣੋ, ਪੇਟੀਆਂ ਵਾਲਾ ਤਾਂ ਭਲਾ ਕਮਰਾ ਵੀ ਕਰਾ ਲਿਓ, ਕਿਉਂ ਬਾਰ-ਬਾਰ ਪੇਟੀਆਂ ਕੱਢਣੀਆਂ ਬਹੁਤ ਔਖੀਆਂ।
ਹੂੰ, ਆਈ ਕਿਹਾ ਸੀ ਮੈਂ ਮੈਂ ਕਿਹਾ ਦੂਜੇ
ਹਾਂ,
ਛੱਤ ਤੇ ਉਹ ਖੜਨਾ ਹੀ ਨਾ, ਬਾਹਲੀ ਸਲਾਬ ਆਈ ਵੀ ਆ, ਲੈ ਜਾਣੀ ਇਹ।
ਤੋਂ
ਨਹੀਂ ਲੈਂਦੀ ਇਹ, ਪੱਤੀ ਨਾਲ ਲਾਉਂਦੇ ਆ ਕਿਹੜਾ ਉਵੇਂ ਬੁਰਸ਼ ਨਾਲ
ਨਹੀਂ ਲੈਂਦੀ।
ਪੱਤੀ ਨਾਲ ਆਉਂਦੇ ਆ।
ਫੇਰ। ਹਾਂ
ਉਹ ਮੇਰੇ ਨਾਲ ਦਾ ਸੀਗਾ ਮੁੰਡਾ, ਹਾਂ, ਉਹਦਾ ਡੈਡੀ ਰੰਗ ਕਰਦਾ, ਉਹਨੂੰ ਪੁੱਛਿਆ ਸੀ ਮੈਂ।
ਹਾਂ,
ਉਹ ਕਹਿੰਦਾ ਕਰਨ ਤਾਂ ਕਰ ਜਾਣਗੇ, ਕਹਿੰਦਾ ਇਹ ਮਹੀਨੇ ਕੁ ਬਾਅਦ ਲੈਣ ਲੱਗ ਜਾਣਾ ਤਾਂ।
ਵੀ ਸਲਾਬ ਕਰਕੇ ਫਿਰ ਤੁਸੀਂ ਐਂ ਕਰੋ, ਕੰਧਾਂ ਤੇ ਕਰਾ ਲਓ ਤੇ ਉੱਪਰ ਤਾਂ ਫਿਰ ਪੇਟੀ ਤੇ ਖੜ ਕੇ ਅਗਲਾ ਪੱਲੀਆਂ ਪਾ ਕੇ ਵੀ ਕਰਾ ਲੈਂਦਾ।
ਹਾਂ,
ਜਦੋਂ ਸੁੱਕ ਗਿਆ ਉਦੋਂ ਗਰਮੀ ਚ ਕਰਾ ਲਿਓ ਛੱਤ ਤੇ।
ਨਹੀਂ, ਲਿਆ ਕੇ ਦਿਖਾ ਵੀ ਸਕਦੇ ਆ।
ਹਾਂ ਹਾਂ,
ਜਾਂ ਉਹ ਡੋਗਾ ਜਾਂ ਮਾਰਿਆ ਹੋਇਆ ਇਕੱਲੇ ਸੀਮੈਂਟ ਦਾ ਉੱਤੇ ਬੁਰਸ਼ ਨਾਲ ਫੇਰ ਲੈਂਦੇ।
ਹਨਾ ਕੋਈ ਉਹ ਕਹਿੰਦਾ ਨਹੀਂ, ਉਹ ਨਹੀਂ ਸੋਹਣਾ ਚੰਗਾ ਲੱਗਦਾ।
ਨਹੀਂ ਨਹੀਂ, ਉਹ ਨਹੀਂ ਸੋਹਣਾ ਲੱਗਦਾ, ਇਹਦੇ ਨਾਲ ਹੀ ਸਾਫ਼ ਲੱਗਦੀ ਹੈ, ਨਾਲੇ ਵਧੀਆ ਘਰ ਦੀ ਥੋੜੀ ਟੌਰ ਜੀ ਬਣ ਜਾਂਦੀ ਹੈ। ਬਸ ਹੋਰ ਲਿਆਉਣਾ ਸਮਾਨ?
ਨਹੀਂ
ਹਾਂ
ਨਹੀਂ, ਬਸ ਇਹ ਮਾੜਾ ਮੋਟਾ ਵੀ।
ਨਹੀਂ, ਹੋਰ ਜੇ ਰਹਿ ਗਿਆ ਤਾਂ ਸਵੇਰੇ ਵੇਖਾਂਗੇ।
ਠੀਕ ਹੈ, ਕੋਈ ਨਹੀਂ।
ਕਿੱਥੇ ਆ?
ਰਾਣੀ ਮੈਨੂੰ ਲੱਗਦਾ ਹੋਵੇ ਨਹਾ ਕੇ ਆਈ ਆ,
ਇੱਧਰ
ਉਧਰ ਹੀ ਉੱਠ ਗਈ ਮੈਨੂੰ ਲੱਗਦਾ ਰਸੋਈ। ਰਾਣੀ ਉਧਰ ਆ।
ਕਿਹੜੇ ਤੁਹਾਡੇ ਮੈਨੂੰ ਦਿਖਾ ਦੇ ਆ।
ਹੈ
ਇਹਨਾਂ ਦੇ ਤੁਸੀਂ ਲੀੜੇ ਬਣਵਾ ਲਓ, ਲੀੜੇ ਬਣਵਾ ਲਓ, ਤੇ ਬਣਵਾਏ ਉਹ ਵੀ ਮਾਲੇ ਤੋਂ।
ਹੈ, ਹਾਂ, ਇਹਨਾਂ ਦਾ ਲੀੜੇ ਆਹ ਬਣਵਾਵਾਂਗੇ। ਹਾਂ, ਗੱਦੀਆਂ ਇਹ ਕਾਰਨਰ ਵਾਲਾ।
ਉਹ ਮੀਟਰ ਦਾ ਫਿਰ ਸੌ ਰੁਪਈਆ ਲੈਂਦਾ, ਮੀਟਰ ਦਾ ਸੌ ਰੁਪਈਆ ਲੈਂਦਾ।
ਅੱਛਾ, ਉਹਨੂੰ ਦਿਖਾ ਲਾਂਗੇ ਨਾ ਵੀ।
ਹਾਂ, ਦਿਖਾ ਕੇ ਕਿੰਨੇ ਮੀਟਰ ਉਹ ਤੁਹਾਨੂੰ ਦੱਸ ਦੂਗਾ ਵੀ ਇੰਨੇ ਮੀਟਰ, ਉਹ ਤੁਸੀਂ ਲਿਆਉਣਾ ਆਪਦੀ ਮਰਜ਼ੀ ਨਾਲ।
ਹਾਂ ਹਾਂ,
ਹਾਂ, ਕਿੰਨੀਆਂ ਗੱਦੀਆਂ ਨਾਲ?
ਇਹਦੇ ਨਾਲ ਛੇ ਗੱਦੀਆਂ, ਦੋ ਆ ਛੋਟੀਆਂ ਗੱਦੀਆਂ, ਛੇ ਵੱਡੀਆਂ।
ਹੂੰ।
ਹਾਂ।
ਉਹ ਜਿਹੜਾ ਜਿਹੜਾ ਆਪਣਾ ਲੀੜਾ ਉੱਤੇ ਪਾਇਆ ਹੁੰਦਾ ਨਾ, ਉਹ ਖਰਾਬ ਨਹੀਂ ਹੁੰਦੇ।
ਹਾਂ।
ਖਰਾਬ ਨਹੀਂ ਹੁੰਦੇ।
ਆ ਮੈਂ ਕਿਹਾ ਕਵਰ ਜਿਹਾ ਚੜਾ ਦਾਂਗੇ। ਆ ਏਸੀ ਲਿਆ ਕੇ ਲਾ ਕੇ ਰੱਖਤਾ।
ਅੱਛਾ।
ਅੱਜ ਮੈਂ ਕਿਹਾ ਸੀ ਟੰਗਾ ਲਗੇ, ਕਹਿੰਦਾ ਨਹੀਂ ਦੇਣਾ ਇਹ ਤਾਂ ਨਵਾਂ ਲਿਆ ਕੇ ਲਾਵਾਂਗੇ।
ਅੱਛਾ।
ਮੈਂ ਕਿਹਾ ਚੱਲ ਫਿਰ ਦੇਖਦੇ ਆ, ਕੋਈ ਨਹੀਂ। ਇਹ ਐਂ ਪਏ ਚ ਤੇ ਇਹਦੀ ਫਿਰ ਗੈਸ ਗੂਸ ਨਿਕਲ ਜਾਂਦੀ ਹੈ, ਟੰਗਣਾ ਹੀ ਪੈਣਾ।
ਗੈਸ ਨਿਕਲ ਜਾਂਦੀ ਹੈ, ਹਾਂ।
ਹਾਂ।
ਹੁਣ ਦਲਜੀਤ ਹੱਥ ਆਪਣਾ ਬਾਹਲਾ ਟੈਟ ਹੁੰਦਾ ਹਨਾ।
ਹਾਂ ਹਾਂ ਉਹੀ ਤਾਂ ਫਿਰ ਜੇ ਇੱਕ ਵਾਰ ਮਿਸਤਰੀ ਲਾ ਲਾ ਛੇੜਾ ਛਿੜ ਪਿਆ ਫਿਰ ਤਾਂ ਲੱਗੋ ਲੱਗਾ ਨਿੱਤ ਹੈਨਾ।
ਹਾਂ। ਹੋਰ ਕਿਵੇਂ ਆ ਰਾਣੀ?
ਹਾਂ, ਕਿਵੇਂ?
ਹਾਂ, ਠੀਕ ਆ ਭੈਣੇ, ਤੂੰ ਦੱਸ।
ਮੈਂ ਤਾਂ ਆਉਣਾ ਸੀ, ਮੈਂ ਨਾ ਬਿਮਾਰ ਹੋ ਹੋਰ ਗੋਡਾ ਅੱਗੇ ਟੀਕਾ ਲਾਉਣਾ ਸੱਦਿਆ ਡਾਕਟਰ
ਵਧੀਆ ਬਾਹਰ
ਹੋਰ ਲੇਟ ਹੋ ਗਿਆ।
ਮੈਂ ਕੂਕਰ ਧਰ ਕੇ ਗਈ ਸੀ, ਘਿਓ ਪਾਉਣਾ ਸੀ, ਪਾਇਆ ਤਾਂ ਨਹੀਂ ਅਮਰ? ਸਬਜ਼ੀ ਧਰੀ ਆਪਾਂ ਆਲੂ ਮਟਰਾਂ ਦੀ, ਸਵਾਦ ਅਨੁਸਾਰ ਪਾਵਾਂਗੇ ਆਪਾਂ ਨਮਕ। ਹਾਂ ਬੀਬੀ। ਆਲੂ ਚੀਰੇ ਪਏ ਆ? ਦਿਨ ਛੋਟੇ ਆ, ਕੰਮ ਧੰਦੇ ਨਿਬੜਦੇ ਨਹੀਂ। ਮਟਰ ਵੀ ਬਾਹਰ ਹੀ ਪਏ ਆ।
ਇਹਨਾਂ ਚ ਪਾ ਲਓ ਨੀਲੇ ਨੀਲਾ ਜਿਹਾ ਟੱਬ ਆਪਣਾ ਉਹ ਹਰਾ ਜਿਹਾ ਬਾਹਰ ਹੀ ਪਿਆ।
ਹੈ? ਹਾਂ, ਕਰਦੀ ਆ ਉਹ ਅੰਦਰ ਮੈਂ।
ਨਵਾਂ ਟੱਬ ਆ, ਮੈਂ ਅੰਦਰ ਰੱਖ ਦਿਓ।
ਨਹੀਂ ਨਹੀਂ, ਉਹ ਉਹ ਤਾਂ ਅੰਦਰ ਹੀ ਰੱਖਣਾ।
ਅੱਗੇ ਵੀ ਮੈਂ ਵੇਖਿਆ ਸੀ, ਨੀਲਾ ਉਹ ਕੱਢਿਆ ਹੋਇਆ।
ਰਾਣੀ ਹੁਣ ਅੰਦਰ ਨਾ ਵੜ ਜੀ, ਉੱਥੇ ਭੌਂਕ ਜੀ ਚੜਦੀ ਇੱਥੇ, ਮੁੜ ਕੇ ਸਾਰੀ ਰਾਤ ਖੰਘੀ ਜਾਏਗੀ।
ਨਹੀਂ ਵੜਦੀ ਮੈਂ ਅੰਦਰ, ਮੈਂ ਘਿਓ ਲਿਆ ਦੇ ਲਿਆਵਾਂ ਨਾਲ ਹੁਣ ਤੋਂ ਪਾਉ।
ਘਿਓ ਵਾਲੀ ਕੌਲੀ ਉੱਥੇ ਚੱਕ ਲਈ,
ਕਿੱਥੇ? ਨਹੀਂ, ਮੈਂ ਤਾਂ ਹੋਮ ਤੋਂ ਪਾਉਣਾ ਬਾਬੇ ਦਾ।
ਹਟ। ਇਹ ਪਿਓ ਦੇ ਪਤੀਲਾ।
ਜੋਤ ਲਾ ਦਿੰਦੀ।
ਜੋਤ ਵੀ ਲਾਉਣੀ। ਲਿਆ ਕੇ ਮੈਂ ਪਾ ਲਾਂ।
ਲੈ ਫੜ।
ਆਹ ਫਰਿੱਜ 'ਚ ਪਈ ਆ ਨਾਲੇ ਤਾਂ ਉੱਥੇ ਪਿਆ ਬੁਰਸ਼ ਉੱਤੇ ਲੈ ਜਾਣਗੇ ਚੱਕ ਕੇ ਉਹ ਨਵਾਂ ਬੁਰਸ਼ ਤੇ ਨਾਲੇ ਉਹ ਬਰੱਸ਼
ਆ ਵੇ ਸੁੱਚੀ ਆ, ਲੈ ਲੈ ਫੜ।
ਚੌਥੀ ਵੀ ਹੈਗੀ ਆ।
ਹਾਂ, ਚੌਥੀ ਵੀ ਹੋਊਗੀ। ਮਟਰ ਕਾਹ ਚ ਪਾ ਕੇ ਧੋ ਮਾਰੀ ਛੇਤੀ।
ਇੱਥੋਂ ਮੈਨੂੰ ਦੇ ਬਣੀ ਜੀ ਅੱਗ ਦੇ ਪਾਇਆ ਕੀ ਬਣਾਉਣਾ ਬਣੀ ਅੱਗ ਦੇ। ਹੋਰ ਤਾਂ ਹੈ ਸੀ ਖੰਡ ਪਾ ਲਈ।
ਖੰਡ ਪਾ ਲਈ ਹੋਣੀ ਆ।
ਹੋਰ
ਕੋਈ ਨਹੀਂ, ਸਵੇਰੇ ਆ ਜੂ।
ਆਹੋ।
ਮਟਰਾਂ ਨੂੰ ਲੱਗਣ ਦਾਂਗੇ ਸੇਕ, ਮਟਰ ਭੁੱਜ ਜਾਣਗੇ। ਅੱਗ ਲੈਣੀ ਹੈ ਬਣੀ ਜੀ, ਕੱਢ ਕੇ ਦੇ ਦੋ।
ਇੱਧਰ ਹੈ।
ਬਿਨਾਂ ਇੱਕ ਮਿੰਟ ਰੁਕ ਜਾ।
ਪਾ ਲਾ ਪਾ ਲਾ।
ਅੱਛਾ, ਹੁਣ ਪਾਉਣਾ ਕਰਕੇ।
ਹਾਂ।
ਅੱਜ ਤਾਂ ਸ਼ਾਮ ਹੋ ਗਈ, ਸਵੇਰ ਦਾ ਨਹੀਂ ਟਾਈਮ ਲੱਗਿਆ ਤੇ ਨਾ ਬਣਾਇਆ ਗਿਆ vlog. ਹੁਣ ਲੱਗੇ ਆ vlog ਬਣਾਉਣ। ਸਬਜ਼ੀ ਧਰਤੀ ਆਲੂ ਮਟਰਾਂ ਦੀ, ਕੁੱਕਰ 'ਚ ਹੀ ਧਰਤੀ ਆ, ਹੁਣ ਰਿੱਝੀ ਜਾਊਗੀ।
ਗਾਜਰਾਂ ਚੀਰਾਂ ਬਣਾ ਕੇ ਵਧੀਆ ਦੇਸੀ ਘਿਓ।
ਤੇ ਆ ਅੱਜ ਸਬਜ਼ੀਆਂ ਲਿਆਂਦੀਆਂ, ਗੋਭੀ ਲਿਆਂਦੀ, ਟਮਾਟਰ ਲੈ ਕੇ ਆਂਦੇ ਤੇ ਦੁੱਧ ਰੱਖਤਾ ਆਪਾਂ ਚੁੱਲ੍ਹੇ ਤੇ,
ਜੇ ਆਲੂ ਤੋਂ ਚੀਰਨੇ, ਆਲੂ ਚੀਰ ਤੇ ਵਧੀਆ ਬਣਾ ਦਿੰਦਾ।
ਤੇ ਇੱਕ ਲਿਆਂਦੀਆਂ ਗਾਜਰਾਂ ਦੀ ਸਬਜ਼ੀ। ਦੇਸੀ ਘਿਓ ਵਾਲੀ ਬਣਾਉਣੀ ਆ। ਇੱਕ ਆਲੂ ਪਾ, ਦੋ ਆਲੂ ਪਾ ਲਿਓ, ਗਾਜਰਾਂ ਥੋੜੇ ਜਿਹੇ ਮਟਰ ਪਏ ਆ, ਕੜਾਹੀ 'ਚ ਬਣਾ ਲੈਣੀ ਇੱਥੇ ਚੁੱਲ੍ਹੇ ਤੇ।
ਥੋੜੀ ਜਿਹੀ ਬਣਾ ਲੈ, ਥੋੜੀ ਜਿਹੀ। ਉਹ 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 ਕਿੱਥੇ ਆ?
ਆ ਬੀਬੀ ਨੂੰ ਕਹ ਝਿਰੜ ਦੂਗੀ। ਕੀ ਕਰ ਦੋ ਫਰਿੱਜ 'ਚ ਪਈ।
ਗਿਆ ਮੁੰਡਾ।
ਲਓ ਜੀ, ਅੱਜ ਤਾਂ ਮੈਂ ਭਾਂਡਿਆਂ ਨੂੰ ਵੀ ਲੇਟ ਹੋ ਗਈ। ਭਾਂਡੇ ਮੇਰੇ ਹਜੇ ਤੱਕ ਪਏ ਆ।
ਰਾਣੋ ਤੇ
ਮੈਂ ਉੱਠ ਗਈ ਗੁਰਦੁਆਰੇ, ਸਹੇਲੀਆਂ ਟੱਕਰੀਆਂ ਫਿਰ ਉੱਥੇ। ਉਹ ਮੈਂ ਤਾਂ ਲੰਘੇ ਆਈ ਸੀ।
ਰਾਣੋ ਦੇ ਰਾਣੋ ਦੇ ਬੈਠੀਆਂ ਸੀ।
ਹਾਂ, ਉਹਨਾਂ ਨੇ ਮਗਰੋਂ ਆਵਾਜ਼ ਮਾਰ ਲਈ ਮੈਨੂੰ, ਫਿਰ ਮੈਂ ਉਹਨਾਂ ਕੋਲੇ ਖੜਨਾ ਪਿਆ ਮੈਨੂੰ।
ਆਹ ਬੈਠੀਆਂ ਹੁੰਦੀਆਂ।
ਤਾਂ ਹੀ ਤਾਂ
ਇੱਕ ਤਾਂ ਜਾਂਟੇ ਝੂਠ ਹੁੰਦੀ ਹੈ।
ਨਾ ਨਾ, ਐ ਨਾ ਬੋਲਿਆ ਕਰੋ।
ਇੱਕ ਉਹ ਸੀਗੀ ਇੰਡੀਆ।
ਸਬਜ਼ੀਆਂ ਬਣ ਗਈਆਂ ਆਪਣੀਆਂ ਦੋ, ਆਲੂ ਮਟਰ ਕੁੱਕਰ 'ਚ ਬਣਾਤੇ ਤੇ ਆਲੂ ਗਾਜਰਾਂ ਮਟਰ ਬਣਾ ਲਏ ਆ ਦੇਸੀ ਘਿਓ 'ਚ। ਇੱਧਰ ਉਹਨੂੰ ਨਾ ਭੁਲੇਖੇ ਨਾਲ ਤੇਲ ਪੈ ਗਿਆ ਸੀ ਕੁੱਕਰ 'ਚ, ਤੇ ਤੇਲ ਦੇ ਤੜਕੇ ਵਾਲੀ ਖਾਣੀ ਨਹੀਂ ਹੁੰਦੀ ਭੈਣ ਨੇ, ਉਹਨੂੰ ਦੇਸੀ ਘਿਓ 'ਚ ਹੀ ਕਿਹਾ ਵਾ ਵੀ ਸਬਜ਼ੀ ਖਾਣੀ ਹੈ ਦੇਸੀ ਘਿਓ, ਤੇਲ ਨਾਲ ਤੋਂ ਉਹਨੂੰ ਅਲਰਜੀ ਆ, ਤਾਂ ਕਰਕੇ ਫਿਰ ਯਾਦ ਭੁੱਲ ਗਿਆ ਸੀ। ਫਿਰ ਮੈਂ ਉਹਨੂੰ ਤੜਕਾ ਲਾ ਕੇ ਮੈਂ ਕਿਹਾ ਚੱਲ ਹੁਣ ਗਾਜਰਾਂ ਪਈਆਂ ਤੇ ਚੀਰ ਕੇ ਆਪਾਂ ਉਨੀਆਂ ਕੁ ਬਣਾ ਦਿੰਨੇ ਭੈਣ ਜੋਕਰੀ। ਦੋ ਡੰਗਾਂ ਦੀ ਸਬਜ਼ੀ ਆਪਾਂ ਬਣਾਤੀ ਹੈਗੀ ਆ ਘਿਓ ਦਾ ਤੜਕਾ ਲਾ ਕੇ। ਟਾਈਮ ਪੌਣੇ ਸੱਤ ਹੋ ਗਏ ਆ ਤੇ ਆਟਾ ਗੁੰਨਦੇ ਆ, ਰੋਟੀ ਪਕਾਉਂਦੇ ਆ ਤੇ ਵੀਡੀਓ the and ਕਰਦੇ ਆ ਅੱਜ ਆਪਾਂ ਇੱਥੇ ਹੀ। ਤੇ ਬਲੌਗ ਨੂੰ ਜੇ ਪਹਿਲੀ ਵਾਰ ਦੇਖਦੇ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ
ਹੂੰ ਹੂੰ
ਤੇ ਵੱਧ ਤੋਂ ਵੱਧ ਸਪੋਰਟ ਕਰੋ, ਸਾਡਾ ਵੀ ਹੌਸਲਾ ਵਧੇ ਹੈ ਨਾ ਵੀਡੀਓ ਬਣਾਉਣ ਦਾ, ਪਾਉਣ ਦਾ। ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਜੇ ਪਹਿਲੀ ਵਾਰ ਦੇਖਦੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬਰ ਮੇਰੇ ਪੰਦਰਾਂ ਸੌ ਤੋਂ ਉੱਪਰ ਜਾ ਰਹੇ ਆ, ਪਰ ਫਿਰ ਵੀ ਹਜੇ ਸਪੋਰਟ ਦੀ ਲੋੜ ਆ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਹੂੰ ਠੀਕ।
ਤੇ ਮਿਲਦੇ ਆ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ।
ਆਈ ਸੀ ਐਸ ਸੀ ਬੋਰਡ ਚ ਲਾ ਦੇ।
ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਬਾਏ।